ਤੇ ਦਸਮ ਪਾਤਸ਼ਾਹ ਨੇ ਆਪਣੀ ਆਤਮਿਕ ਸ਼ਕਤੀ ਨਾਲ ਲਿਖਵਾਈ ਦਮਦਮੇ ਦੇ ਮੁਕਾਮ ਤੇ। ਤੋ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਰਾਂ ਸਾਲ ਬਾਅਦ ਜਦੋਂ ਮਾਤਾ ਸੁੰਦਰੀ ਜੀ ਨੇ ਉਹਨਾਂ ਨੂੰ ਅਕਾਲ ਤਖਤ ਦੀ ਸੇਵਾ ਬਖਸ਼ੀ, ਹਰਮੰਦਰ ਸਾਹਿਬ ਦੀ ਸੇਵਾ ਬਖਸ਼ੀ, ਤੋ ਉਹ ਦੀਵਾਨ ਲਾਉਣ ਲੱਗੇ ਰੋਜ਼। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਸਤਰਾਂ ਸੌ ਅਠੱਤਰ ਸਾਲ ਪੰਥ ਇਕੱਠਾ ਭਇਓ ਵਿਸਾਲ, ਨਿਤਾ ਪ੍ਰਤ ਤਖਤ ਅਕਾਲ ਅਗਾੜੀ ਲਗੇ ਦੀਵਾਨ ਪੰਥ ਕਾ ਭਾਰੀ। ਮਨੀ ਸਿੰਘ ਗੁਰਬਾਣੀ ਕੇਰੀ ਕਥਾ ਸੁਨਾਵੇ ਨਿਤ ਬਧੇਰੀ। ਮਨੀ ਸਿੰਘ ਜੀ ਜਦੋਂ ਗੁਰਬਾਣੀ ਦੀ ਕਥਾ ਕਰਦੇ, ਨਾਲ ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖੀਂ ਦੇਖੀਆਂ ਸਾਖੀਆਂ ਸੁਣਾਉਂਦੇ ਸੀ। ਉਹਨਾਂ ਦੇ ਉਹਨਾਂ ਦੇ ਬੋਲ, ਉਹਨਾਂ ਦੇ ਖਾਸ ਕਰਕੇ ਦਸਮ ਗ੍ਰੰਥ ਦੀਆਂ ਵਾਰਤਾ ਸੁਣਾਉਂਦੇ ਸੀ। ਤੋ ਸਾਰੇ ਸਿੱਖ ਜਿਹੜੇ ਨਾਮ ਦੇ ਰਸੀਏ ਸੀ, ਜਿਨ੍ਹਾਂ ਕੋਲ ਬਾਣੀ ਕੰਠ ਸੀ, ਜਿਨ੍ਹਾਂ ਕੋਲ ਜਾਪ ਸਾਹਿਬ ਚੌਪਈ ਤੇ ਇਹ ਖਾਸ ਕਰਕੇ ਪੰਜ ਬਾਣੀਆਂ ਦੇ ਨਿਤਨੇਮੀ ਅਕਾਲ ਤਖਤ ਨੂੰ ਕੋਇਲ ਦੀ ਤਰ੍ਹਾਂ ਪੜ੍ਹਦੇ ਸੀ, ਉਹਨਾਂ ਸਿੱਖਾਂ ਨੇ ਜਾ ਕੇ ਜ਼ੋਰ ਪਾਇਆ ਭਾਈ ਮਨੀ ਸਿੰਘ ਨੂੰ ਕਿ ਤੁਸੀਂ ਦਸਮ ਗ੍ਰੰਥ ਬਣਾਓ, ਦਸਮ ਪਾਤਸ਼ਾਹ ਦੀ ਬਾਣੀ ਨੂੰ ਇੱਕ ਥਾਂ ਕਰੋ। ਤੋ ਇੱਕ ਦਿਨ ਆਗਿਆ ਪੰਥ ਕੀ ਮਨੀ ਸਿੰਘ ਜੀ ਪਾਏ, ਬਾਣੀ ਗੁਰੂ ਦਸਵੇਂ ਗੁਰੂ ਕੀ ਇਕੱਤਰ ਕਰੀ ਤਰ ਪਾਏ। ਏਕ ਜਿਲਦ ਮੇਂ ਦੀਨੀ ਕਰ ਹੈ, ਜਿਸਕਾ ਭੋਗ ਹਕਾਇਤ ਪਰ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਸੰਬਤ ਸਤਾਰਾਂ ਸੌ ਅਠੱਤਰ ਸਾਲ ਚ ਇਹ ਦਸਮ ਗ੍ਰੰਥ ਦੀ ਬੀੜ ਬਣਾਈ। ਫਿਰ ਸ਼ਹੀਦ ਹੋ ਗਏ। ਸ਼ਹੀਦ ਹੋਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਦੂਸਰ ਬੀੜ ਦਮਦਮੇ ਭਈ ਦੀਪ ਸਿੰਘ ਸ਼ਹੀਦ ਰਚਈ, ਸੰਮਤ ਅਠਾਰਾਂ ਸੌ ਚਾਰ ਮਤ ਕਰਿਓ ਇਹ ਉਪਕਾਰ। ਪਹਿਲੀ ਬੀੜ ਜਿਹੜੀ ਦਸਮ ਗ੍ਰੰਥ ਦੀ ਬੰਨੀ ਸਤਾਰਾਂ ਸੌ ਅਠੱਤਰ ਚ, ਦੂਸਰੀ ਅਠਾਰਾਂ ਸੌ ਚਾਰ ਸੰਮਤ ਚ। ਕਿੰਨੇ ਸਾਲਾਂ ਦਾ ਫਰਕ ਆ? ਬਾਈ ਸਾਲ ਦਾ ਫਰਕ। ਤੋ ਉਦੋਂ ਦੇ ਸਿੱਖ ਕਮਲੇ ਸੀ। ਅੱਜ ਸਿੱਖਾਂ ਨੂੰ ਦਸਮ ਗ੍ਰੰਥ ਬਾਰੇ ਕੋਈ ਗਿਆਨ ਨਹੀਂ, ਕਿਉਂਕਿ ਪੜ੍ਹਦੇ ਨਹੀਂ। ਉਦੋਂ ਦੇ ਸਿੱਖ ਕੋਇਲ ਦੀ ਤਰ੍ਹਾਂ ਪੜ੍ਹਦੇ ਸੀ, ਦਸਮ ਪਾਤਸ਼ਾਹ ਨੂੰ ਪ੍ਰੇਮ ਕਰਦੇ ਸੀ, ਦਸਮ ਪਾਤਸ਼ਾਹ ਦੀ ਬਾਣੀ ਨੂੰ ਜ਼ਬਾਨੀ ਯਾਦ ਰੱਖਦੇ ਸੀ। ਤੋ ਇਹ ਕਿਤੇ ਕੋਈ ਗਲਤੀ, ਮੈਂ ਨਹੀਂ ਕਹਿੰਦਾ ਮੈਂ ਵਿਦਵਾਨ ਆ, ਪਰ ਜਦੋਂ ਤੁਹਾਡੇ ਕੋਲ ਕੋਈ ਲੱਗਦਾ ਹੋ ਕਿਤੇ ਗਲਤੀ ਹੋਈ ਆ, ਕਿਤੇ ਕੋਈ ਗੁਨਾਹ ਹੋਇਆ, ਇੱਕ ਪੇਜ ਗਲਤ ਹੋਊਗਾ, ਇੱਕ ਸਫਾ ਗਲਤ ਹੋਊਗਾ, ਦਸਮ ਗ੍ਰੰਥ ਗਲਤ ਹੋ ਗਿਆ। ਇੰਨੀ ਬਦਤਮੀਜ਼ੀ ਨਾਲ ਦਸਮ ਗ੍ਰੰਥ ਦੇ ਵਿਰੁੱਧ ਬੋਲਦੇ ਨੇ, ਸੁਣਿਆ ਨਹੀਂ ਜਾਂਦਾ। ਤੋ ਸਾਡਾ ਇੰਨਾ ਨੁਕਸਾਨ ਹੋ ਰਿਹਾ ਕਿ ਥੋੜੀ ਜਿਹੀ ਸ਼੍ਰੇਣੀ ਰਹਿ ਗਈ ਸਾਡੀ, ਜਿਹੜੀ ਅੰਮ੍ਰਿਤਧਾਰੀ ਸ਼੍ਰੇਣੀ, ਜਿਹੜੀ ਸੰਤਾਂ ਮਹਾਂਪੁਰਖਾਂ ਦੇ ਉਦਮ ਦਾ ਸਦਕਾ ਅੰਮ੍ਰਿਤਧਾਰੀ ਦਿਸ ਰਹੀ। ਤੋ ਜਿਹੜੀ ਨਵੀਂ ਸ਼੍ਰੇਣੀ ਆਈ, ਉਸਨੇ ਇਹ ਅੱਗ ਲਾ ਛੱਡੀ ਵਿੱਚ ਦਸਮ ਗ੍ਰੰਥ ਦਾ ਭੋਗ ਪਾ ਕੇ। ਤੋ ਸਾਨੂੰ ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੋ ਰਿਹਾ ਇਸ ਕਰਕੇ ਅਸੀਂ ਵੀ ਸਿੱਖ ਨਹੀਂ ਰਹੇ, ਸਾਡੇ ਆਪਣੇ ਆਪ ਨੂੰ ਅਸੀਂ ਸਵਾਰਿਆ ਹੀ ਨਹੀਂ, ਕੌਮ ਦਾ ਕੀ ਸਵਾਰਨਾ।
ਪੁਰਾਤਨ ਸਿੱਖਾਂ ਨੇ ਅਕਾਲੀ ਦਲ ਬਣਾਇਆ ਸੀ, ਸਾਡੀ ਕੌਮ ਜਿਉਂਦੀ ਰਹੇ, ਸਾਡਾ ਮਿਸ਼ਨ ਜਿਉਂਦਾ ਰਹੇ, ਦਸਮ ਪਾਤਸ਼ਾਹ ਦੀ ਖਾਲਸੀ ਆਈਡੀ ਜਿਉਂਦੀ ਰਹੇ, ਆਇਡੈਂਟੀਟੀ ਜਿਉਂਦੀ ਰਹੇ, ਪਹਿਚਾਨ ਜਿਉਂਦੀ ਰਹੇ। ਅੱਜ ਉਹ ਅਕਾਲੀ ਦਲ ਇੱਕ ਟੱਬਰ ਮਾਲਕ ਬਣ ਗਿਆ ਉਹਦਾ। ਦਸਮ ਪਾਤਸ਼ਾਹ ਨੇ ਗ੍ਰੰਥ ਤੇ ਪੰਥ ਦਾ ਸਿਧਾਂਤ ਦਿੱਤਾ ਸੀ, ਉਹ ਟੱਬਰ ਹੀ ਪੰਥ ਬਣ ਗਿਆ। ਜਿਹੜਾ ਪੰਥ ਸੀ ਉਹ ਨੌਕਰੀ ਮੰਗਣ ਲਈ ਉਹਨਾਂ ਦੇ ਪੈਰਾਂ 'ਚ ਤੁਰਿਆ ਫਿਰਦਾ। ਸਾਡੀ ਕੌਮ ਦਾ ਭਲਾ ਕਿੱਥੋਂ ਹੋਣਾ? ਅਕਾਲ ਤਖਤ ਤੇ ਸਾਨੂੰ ਜਸਟਿਸ ਕਿੱਥੋਂ ਮਿਲਣਾ? ਅਕਾਲ ਤਖਤ ਤੇ ਜਸਟਿਸ ਮਿਲਦਾ ਨੂਰ ਮਹਿਲੀਏ ਨੂੰ, ਸੱਚੇ ਸੌਦੇ ਵਾਲੇ ਨੂੰ, ਜਾਂ ਜਿਨ੍ਹਾਂ ਨੂੰ ਦਸਮ ਪਾਤਸ਼ਾਹ ਆਪ ਪੰਥ ਚੋਂ ਛੇਕੇ ਧੀਰ ਮਲੀਏ। ਧੀਰ ਮਲੀਆਂ ਨੂੰ ਕਿਹਾ ਬੀੜ ਦਿਓ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਮੰਗੀ, ਧੀਰ ਮਲੀਆਂ ਨੇ ਨਹੀਂ ਦਿੱਤੀ। ਅੱਜ ਵੀ ਉਹ ਬੀੜ ਛੇ ਛੇ ਤਾਲਿਆਂ 'ਚ ਬੰਦ ਆ ਕਰਤਾਰਪੁਰ ਤੋਂ, ਧੰਦਾ ਕਰਦੇ ਆ ਦਰਸ਼ਨ ਕਰਾਉਣ ਦਾ। ਪਰ ਦਸਮ ਪਾਤਸ਼ਾਹ ਨੇ ਕਿਹਾ ਨਹੀਂ ਦੇਣੀ ਤੇ ਖੁਸ਼ ਰਹੋ ਤੁਸੀਂ। ਪਰਮਾ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਈਰਖਾ ਰੱਖੀ ਧੀਰਮਲ ਨੇ ਤੇ ਬੀੜ ਸਾਂਭ ਲਈ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਲੈ ਜਾਓ, ਕੋਈ ਗੱਲ ਨਹੀਂ। ਫਿਰ ਦਸਮ ਪਾਤਸ਼ਾਹ ਨੇ ਆਪਣੀ ਆਤਮਿਕ ਸ਼ਕਤੀ ਨਾਲ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਨੂੰ ਦਮਦਮਾ ਸਾਹਿਬ ਦੇ ਮੁਕਾਮ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਤੋਂ ਲਿਖਾ ਕੇ ਦਿੱਤੀ। ਤੋ ਅਸੀਂ ਆਪਣੇ ਆਪ ਨੂੰ ਸੰਭਾਲੀਏ। ਸਾਡੇ ਇਹ ਲੀਡਰ ਜਿਹੜੇ ਨੇ, ਇਹ ਖੁਦਗਰਜ ਲੀਡਰ ਨੇ, ਟੱਬਰ ਪਾਲਦੇ ਪਏ ਨੇ। ਦਸਮ ਪਾਤਸ਼ਾਹ ਦੀ ਤਰ੍ਹਾਂ ਪਰਿਵਾਰ ਨਹੀਂ ਦਾਅ ਤੇ ਲਾਉਂਦੇ। ਦਸਮ ਪਾਤਸ਼ਾਹ ਨੇ ਆਪਣੇ ਬੱਚੇ ਸ਼ਹੀਦ ਕਰਾ ਕੇ ਸਾਨੂੰ ਪਾਲਿਆ ਸੀ। ਇਹ ਕਿਹਾ ਸੀ, ਇਨ ਗਰੀਬ ਸਿੱਖਨ ਕਿਉਂ ਮੈਂ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਅੱਜ ਸਾਰੀ ਕੌਮ ਨੂੰ ਦਾਅ ਤੇ ਲਾ ਕੇ ਗੁਰੂ ਗ੍ਰੰਥ ਸਾਹਿਬ ਜਿਹੜਾ ਦਸਮ ਪਾਤਸ਼ਾਹ ਦੀ ਆਤਮਾ ਸੀ, ਉਹਨੂੰ ਅੱਗਾਂ ਲਵਾ ਕੇ ਆਪਣੀ ਰਾਜਨੀਤੀ ਹੋ ਰਹੀ ਹੈ। ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਦਸਵੰਧ ਦਾ ਪੈਸਾ ਜਿੱਥੇ ਵਰਤਣ ਲਈ ਲਾਇਆ, ਸਾਡੇ ਗਰੀਬ ਬੱਚਿਆਂ ਦੇ ਕੰਮ ਨਹੀਂ ਆ ਰਿਹਾ, ਬਜ਼ੁਰਗਾਂ ਨੂੰ ਦਵਾਈ ਨਹੀਂ ਮਿਲ ਰਹੀ, ਬੀਬੀ ਵਿਧਵਾ ਬੀਬੀ ਨੂੰ ਆਸਰਾ ਨਹੀਂ ਬਣਦਾ ਪਿਆ ਗੁਰੂ ਘਰ। ਤੋ ਸਾਰਾ ਕੁਝ ਆਪਣੇ ਪਰਿਵਾਰ ਦੇ ਪਾਲਣ ਤੇ ਲੱਗ ਰਿਹਾ, ਆਪਣੀ ਰਾਜਨੀਤੀ ਤੇ ਲੱਗ ਰਿਹਾ। ਅਸੀਂ ਬਰਬਾਦ ਹੋ ਰਹੇ, ਸਾਡਾ ਪੰਜਾਬ ਬਰਬਾਦ ਹੋ ਰਿਹਾ, ਜਵਾਨੀ ਖਤਮ ਹੋ ਰਹੀ। ਅੱਜ ਤੁਸੀਂ ਆਪਣੇ ਬੱਚਿਆਂ ਨੂੰ ਪੁੱਛੋ, ਜੇ ਕਿਤੇ ਫੌਜ ਵਿੱਚ ਭਰਤੀ ਹੋਣ ਜਾਂਦੇ, ਜਾਂ ਐਜੂਕੇਸ਼ਨ ਨਹੀਂ ਜਾਂ ਛਾਤੀ ਨਹੀਂ। ਨਸ਼ਿਆਂ ਨੇ ਰੋੜ੍ਹ ਛੱਡਿਆ ਸਾਡੇ ਪੰਜਾਬ ਨੂੰ। ਤੋ ਅਸੀਂ ਆਪਣੇ ਆਪ ਨੂੰ ਸੰਭਾਲੀਏ, ਅਸੀਂ ਆਪਣੇ ਆਪ ਨੂੰ ਗੁਰੂ ਦੇ ਲੜ ਲਾ ਕੇ ਨਸ਼ਿਆਂ ਤੋਂ ਬਚ ਕੇ ਆਪਣੀ ਆਤਮਾ ਨੂੰ ਵਿਕਾਰਾਂ ਤੋਂ ਬਚਾਈਏ। ਜਿਹੜੇ ਵਿਕਾਰ ਖਾਈ ਜਾਂਦੇ ਨੇ ਦੁਨੀਆ ਨੂੰ, ਸਾਡੇ ਸਾਹਮਣੇ ਦੁਨੀਆ ਤਬਾਹ ਹੋ ਰਹੀ ਹੈ। ਕੋਈ ਸੁਸਾਈਡ ਕਰੀ ਜਾ ਰਿਹਾ, ਕੋਈ ਕਿਸੇ ਤਰੀਕਾ ਤਰੀਕੇ ਆਪਣਾ ਜੀਵਨ ਬਰਬਾਦ ਕਰੀ ਜਾ ਰਿਹਾ। ਸਾਨੂੰ ਗੁਰੂ ਸਾਹਿਬ ਨੇ ਫਰਮਾਇਆ ਕਿ ਇਹ ਦੁਰਲੱਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਵਿਵੇਕੇ। ਇਹ ਦੁਰਲੱਭਾ ਜਨਮ ਜਿਹੜਾ ਵਿਅਰਥ ਵਿਅਰਥ ਜਾ ਰਿਹਾ ਵਿਵੇਕਹੀਣ ਹੋਣ ਦੇ ਕਾਰਨ। ਜਾਣ ਅਜਾਣ ਭਏ ਹਮ ਬਾਵਰ, ਸੋਚ ਆਸੋਚ ਦਿਵਸ ਜਾਹੀ। ਜਾਣੇ ਅਣਜਾਣੇ ਵਿੱਚ ਅਸੀਂ ਚੰਗੀਆਂ ਤੇ ਮਾੜੀਆਂ ਸੋਚਾਂ ਸੋਚਦੇ ਹਾਂ, ਸਾਰਾ ਦਿਨ ਬਤੀਤ ਕਰ ਜਾਂਦੇ ਹਾਂ, ਬਰਬਾਦ ਕਰ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਨੇ ਸਾਡੀ ਅਰਦਾਸ ਕੀਤੀ ਇੱਕ, ਕੀਤੀ ਆਪ, ਲੇਕਿਨ ਸਾਡੇ ਲਈ ਕੀਤੀ। ਆਪ ਤੇ ਉਹ ਪਰਮੇਸ਼ਰ ਸਨ, ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਪਰਮਾਤਮਾ ਨੇ ਆਪ ਗੁਰੂ ਦੇ ਰੂਪ ਵਿੱਚ ਆ ਕੇ ਸਾਡੇ ਨਾਲ ਗੱਲ ਕੀਤੀ, ਸਾਡੇ ਦੁੱਖ ਸੁੱਖ ਫੋਲੇ, ਸਾਨੂੰ ਕੁਰਬਾਨੀ ਕਰਨੀ ਦੱਸੀ ਕਿ ਇਸ ਤਰ੍ਹਾਂ ਕੁਰਬਾਨੀ ਹੁੰਦੀ, ਇਸ ਤਰ੍ਹਾਂ ਦੁੱਖ ਸਹੇ ਜਾਂਦੇ ਨੇ। ਤੇ ਉਹ ਗੁਰੂ ਨਾਨਕ ਸਾਹਿਬ ਜਿਹੜੇ ਨੇ, ਉਹਨਾਂ ਨੇ ਅਰਦਾਸ ਕੀਤੀ, ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਸੱਚੇ ਪਾਤਸ਼ਾਹ, ਮੇਰੇ ਦਿਨ ਤੇ ਰਾਤ ਬਦੀ ਦੇ ਖਿਆਲਾਂ 'ਚ ਨਿਕਲਦੇ ਜਾ ਰਹੇ ਨੇ। ਸਭ ਰੋਜ਼, ਸਭ ਤੇ ਸਭ ਤੋਂ ਭਾਵ ਹੈ ਰਾਤ, ਇਹ ਅਰਬੀ ਦੀ ਅਰਬੀ ਦੇ ਲਫ਼ਜ਼ ਨੇ ਗੁਰਬਾਣੀ ਦੇ ਵਿੱਚ। ਦਿਨ ਤੋਂ ਭਾਵ ਹੈ ਦਿਨ, ਸਭ ਰੋਜ਼, ਰੋਜ਼ ਤੋਂ ਭਾਵ ਹੈ ਦਿਨ, ਦਿਨ ਤੇ ਰਾਤ। ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਬਦੀ ਦੇ ਖਿਆਲਾਂ 'ਚ ਨਿਕਲਦੇ ਜਾ ਰਹੇ ਨੇ। ਗਾਹੇ ਨਾ ਨੇਕੀ ਕਾਰ ਕਰਦਮ, ਕਦੀ ਮੈਨੂੰ ਨੇਕੀ ਦਾ ਫੁਰਨਾ ਨਹੀਂ ਫੁਰਿਆ। ਮਮ ਈ ਚਿਨੀ ਅਹਿਵਾਲ, ਮੇਰੀ ਜ਼ਿੰਦਗੀ ਦਾ ਇਹ ਹਾਲ ਹੈ ਸੱਚੇ ਪਾਤਸ਼ਾਹ। ਬਦਬਖਤ ਬਖੀਲ ਹਮਚ ਗਾਫਲ ਬੇਨਜ਼ਰ ਬਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਆਪਣੇ ਸੇਵਕਾਂ ਦੀ ਚਰਨ ਧੂੜ ਬਖਸ਼ਿਸ਼ ਕਰ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ ਸਾਡੇ ਨੌਜਵਾਨ ਵੀਰ ਆਪਣੇ ਆਪ ਨੂੰ ਸੰਭਾਲਣ, ਕੇਸਾਂ ਦੀ ਬੇਅਦਬੀ ਕਰਨ ਕਰਨੀ ਬੰਦ ਕਰਨ। ਇੱਕ ਤਾਂ ਗੁਰਬਾਣੀ ਦੇ ਲੜ ਲੱਗਣਗੇ ਤੇ ਨਸ਼ਾ ਵੀ ਛੁੱਟ ਜੂ, ਕੇਸਾਂ ਦੀ ਬੇਅਦਬੀ ਛੁੱਟ ਜੂ। ਸਾਹਿਬ ਅਜੀਤ ਸਿੰਘ ਦੀ ਤਰ੍ਹਾਂ ਸੋਹਣੇ ਲੱਗੋਗੇ, ਸੁੰਦਰ ਖਵਾਓਗੇ, ਦਸਮ ਪਾਤਸ਼ਾਹ ਦਾ ਪਿਆਰ ਪਾਓਗੇ, ਇਹ ਜੀਵਨ ਸਫਲਾ ਕਰੋਗੇ। ਵਰਨਾ ਅਸੀਂ ਬਹੁਤ ਨੁਕਸਾਨ ਉਠਾ ਚੁੱਕੇ ਹਾਂ। ਸਾਡੇ ਲੀਡਰ ਖੁਦ ਗਰਜ ਲੀਡਰ ਜਿਹੜੇ ਆਪਣੇ ਪੈਂਤੜੇ ਬਦਲ ਬਦਲ ਕੇ ਸਾਨੂੰ ਸਾਲਾਂ ਤੋਂ, ਮੈਂ ਸਮਝਦਾ ਪੰਜਾਹ ਸੱਠ ਸਾਲ ਤੋਂ ਸਾਨੂੰ ਬਰਬਾਦ ਕਰ ਰਹੇ ਨੇ। ਤੋ ਇਹ ਸਾਡੀ ਸਿੱਖ ਰਾਜਨੀਤੀ ਨੇ ਜਿੰਨਾ ਸਾਨੂੰ ਨੁਕਸਾਨ ਪਹੁੰਚਾਇਆ, ਪੁਰਾਤਨ ਸਿੱਖਾਂ ਨੇ ਆਪਣੇ ਘਰ ਬਰਬਾਦ ਕਰਾ ਕੇ, ਦੇਖੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਤਾਬਦੀ ਆ ਰਹੀ ਤੀਸਰੀ, ਅਜੇ ਤੱਕ ਕਿਸੇ ਕਿਸੇ ਦੇ ਮੂੰਹੋਂ ਉਹਦਾ ਨਾਂ ਨਹੀਂ ਨਿਕਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਚਾਰ ਸਾਲ ਦੇ ਬੱਚੇ ਨੂੰ ਆਪਣੀਆਂ ਅੱਖਾਂ ਸਾਹਮਣੇ ਜਲਾਦ ਨੇ ਉਹਦੀ ਝੋਲੀ 'ਚ ਪਾ ਕੇ ਉਹਦਾ ਪੇਟ ਚਾਕ ਕੀਤਾ, ਉਹਦਾ ਕਲੇਜਾ ਕੱਢਿਆ, ਧੜਕਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨਿਆ। ਏਡੀ ਵੱਡੀ ਸ਼ਹਾਦਤ, ਅਸੀਂ ਉੱਤੇ ਅੱਜ ਤੱਕ ਦੋਸ਼ ਲਾਈ ਜਾ ਰਹੇ ਹਾਂ। ਪਿੱਛੇ ਅਜੇ ਇਹ ਚੰਡੀਗੜ੍ਹ ਦੇ ਵਿਦਵਾਨ ਸਿੱਖਾਂ ਨੇ ਇਹਨੂੰ ਕਿਹਾ ਮੱਕੜ ਨੂੰ ਕਿ ਮੱਕੜ ਸਾਹਿਬ, ਇਹ ਯਾਦਗਾਰ ਬਣਾਉਣੀ ਚਾਹੀਦੀ ਜਿੱਥੇ ਚੱਪੜ ਚਿੜੀ ਦੇ ਮੈਦਾਨ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦੋਸ਼ੀ ਵਜ਼ੀਰ ਖਾਨ ਨੂੰ ਫੜ ਕੇ ਮਾਰਿਆ ਸੀ, ਉਹਨੂੰ ਜਿਉਂਦੇ ਨੂੰ ਫੜਿਆ ਸੀ ਤੇ ਸਰਹੰਦ ਦੇ ਵਿੱਚ ਲਿਆ ਕੇ ਫਿਰ ਜੀਵਤ ਹੀ ਅਗਨੀ ਵਿੱਚ ਸਾੜਿਓ ਪਾਏ ਵਜੀਦਾ ਨੀਚ। ਬਾਬਾ ਬੰਦਾ ਸਿੰਘ ਬਹਾਦਰ ਨੇ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਜਾਂ ਬੈਲਾਂ ਦੇ ਘਸੀਟ ਕੇ ਚੱਪੜ ਚਿੜੀ ਤੋਂ ਸਰਹੰਦ ਤੱਕ ਲਿਆਂਦਾ ਸੀ ਵਜ਼ੀਰ ਖਾਨ ਜਿਉਂਦੇ ਨੂੰ, ਜ਼ਖਮੀ ਨੂੰ ਫੜ ਕੇ। ਫਿਰ ਸਾੜਿਓ ਪਾਏ ਵਜੀਦਾ ਨੀਚ, ਜਿਉਂਦੇ ਨੂੰ ਸਾੜਿਆ। ਉਲਟੇ ਕਰ ਬਿਰਛਨ ਕੇ ਸੰਗੇ ਬਾਂਧ ਬਾਂਧ ਮਾਰੇ ਦੁਰ ਟੰਗੇ। ਉਸਨੇ ਰਾਜ ਕਰਨ ਦੀ ਰੀਤ ਵੀ ਸਿਖਾਈ, ਅਤੇ ਗਵਰਨਰ ਬਣਾਇਆ ਬਾਬਾ ਬਾਜ ਸਿੰਘ ਵਰਗਿਆਂ ਨੂੰ, ਆਪ ਫਕੀਰੀ ਲਿਬਾਸ ਰਿਹਾ, ਪਰ ਅਸੀਂ ਉਹਨੂੰ ਫਿਰ ਵੀ ਬਰਦਾਸ਼ਤ ਨਹੀਂ ਕਰ ਸਕੇ। ਅਸੀਂ ਉਹਦੇ ਫਿਰ ਵੀ ਦੁਸ਼ਮਣ ਰਹੇ। ਅਸੀਂ ਸਾਜ਼ਿਸ਼ਾਂ ਕਰਕੇ ਉਹਨੂੰ ਫੜਵਾਇਆ ਤੇ ਮਰਵਾਇਆ ਤੇ ਬੋਟੀ ਬੋਟੀ ਕਰਵਾਇਆ। ਤੋ ਉਹਦੀ ਸ਼ਤਾਬਦੀ ਆ ਰਹੀ ਜੂਨ ਦੇ ਮਹੀਨੇ 'ਚ। ਜਿਸ ਬੰਦੇ ਨੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਆਖਰੀ ਬਚਨ ਜਿਹੜੇ ਕਮਾ ਕੇ ਸਾਡੇ ਸਾਹਮਣੇ ਰੱਖੇ ਤੇ ਸਿੱਖ ਰਾਜ ਸਥਾਪਿਤ ਕੀਤਾ, ਸੱਤ ਸਦੀਆਂ ਦੀ ਗੁਲਾਮੀ ਨੂੰ ਮਗਰੋਂ ਲਾਹ ਕੇ, ਸਾਹਿਬਜ਼ਾਦਿਆਂ ਦਾ ਬੜਾ ਤਕੜਾ ਵੈਰ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਚਿੰਨ੍ਹ ਦੇਖਦਾ ਦਿਸਦਾ, ਉਹਦਾ ਉਲਾਮਾ ਲਾਹਿਆ ਸਾਡੇ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹੋ ਜਿਹੇ ਸਿੱਖਾਂ ਨੇ ਕੁਰਬਾਨੀਆਂ ਕਰਕੇ ਜਿਹੜੀ ਸਾਨੂੰ ਦੌਲਤ ਦਿੱਤੀ ਹੈ, ਉਸ ਦੌਲਤ ਨੂੰ ਸੰਭਾਲੀਏ ਅਸੀਂ, ਤਾਂ ਹੀ ਸਾਡੇ ਜੀਵਨ ਸਫਲ ਹੋਣਗੇ, ਤਾਂ ਹੀ ਅਸੀਂ ਇਹ ਮਨੁੱਖਾ ਦੇਹੀ ਨੂੰ ਸਫਲ ਕਰਨ ਲਈ ਇਸ ਮਿਲੇ ਮਿਲੇ ਮਨੁੱਖਾ ਜਨਮ ਨੂੰ ਸਫਲ ਕਰਕੇ ਪ੍ਰਮਾਤਮਾ ਦੇ ਦਰ ਤੋਂ ਸੋਭਾ ਪਾ ਸਕਾਂਗੇ। ਸੋ ਸਮੂਹ ਸੰਗਤਾਂ ਦਾ ਧੰਨਵਾਦ। ਮੈਂ ਬਹੁਤ ਚਿਰ ਪਹਿਲਾਂ ਭਾਈ ਗੁਰਸੇਵਕ ਸਿੰਘ ਦੇ ਇੱਥੇ ਉਹਨਾਂ ਦੇ ਕਹਿਣ ਤੇ ਇੱਥੇ ਆਇਆ ਸੀਗਾ, ਇੱਕ ਪਿੰਡ ਵਿੱਚ ਸਮਾਗਮ ਸੀਗਾ। ਹੁਣ ਬੜੇ ਦੇਰ ਬਾਅਦ ਅੱਜ ਇਹਨਾਂ ਨੇ ਯਾਦ ਕੀਤਾ, ਤੁਹਾਡੇ ਦਰਸ਼ਨ ਹੋਏ। ਤੁਹਾਡਾ ਵੀ, ਪਿੰਡ ਵਾਲਿਆਂ ਦਾ ਵੀ, ਪ੍ਰਬੰਧਕ ਵੀਰਾਂ ਦਾ ਵੀ, ਭਾਈ ਸੇਵਕ ਸਿੰਘ ਹੋਣਾਂ ਦਾ, ਬਾਬਾ ਜੀ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੀ ਹਾਜ਼ਰੀ ਤੁਹਾਡੇ ਚਰਨਾਂ 'ਚ ਲਵਾਈ। ਅਸੀਂ ਮਿਲ ਜੁਲ ਕੇ ਦਸਮ ਪਾਤਸ਼ਾਹ ਦੇ ਖਾਲਸਾਈ ਧਰਮ ਨੂੰ ਬਚਾਈਏ, ਗੁਰੂ ਦੀ ਗੋਲਕ ਨੂੰ ਬਚਾਈਏ, ਸਿਧਾਂਤ ਬਚਾਈਏ। ਸਿਧਾਂਤ ਬਚ ਜਾਣਗੇ, ਗੁਰੂ ਘਰ ਦਾ ਇਹ ਸਿਧਾਂਤ ਤੇ ਛਾਨਾ ਮਤਾ ਇਤਿਹਾਸ ਬਚ ਜਾਊਗਾ, ਸਾਡਾ ਸਾਰਾ ਕੁਝ ਬਚ ਜਾਊਗਾ। ਅਸੀਂ ਸਾਰਾ ਕੁਝ ਸਾਂਭ ਲਵਾਂਗੇ ਜੇ ਸਿਧਾਂਤ ਸਾਡੇ ਰਹਿ ਜਾਣਗੇ, ਤੇ ਜੇ ਸਿਧਾਂਤ ਸਾਡੇ ਰੁਲਦੇ ਰਹੇ।